ਹੁਣ ਆਪਾਂ ਵੀ ਜਿਹੜਾ ਅੰਦਰਲਾ ਘਰ ਹੈ, ਜਿੱਥੇ ਸੱਚੇ ਦਾ ਵਾਸਾ ਹੈ, ਉਸ ਘਰ ਨੂੰ ਭੁੱਲ ਕੇ ਆਪਾਂ ਆਪਣੇ ਬਾਹਰਲੇ ਘਰਾਂ ਦੇ ਵਿੱਚ ਮਸਤ ਹੋ ਗਏ ਹਾਂ, ਜਿਹੜੇ ਮਾਇਆ ਨੇ ਆਪਾਂ ਨੂੰ ਦਿੱਤੇ ਹੋਏ ਆ। ਕਿਉਂਕਿ ਜਦੋਂ ਮਨ ਬੱਚਾ ਮਾਲਕ ਦੇ ਘਰ ਦੇ ਵਿੱਚੋਂ ਮਾਤਾ ਦੇ ਗਰਭ ਦੇ ਵਿੱਚ ਆਉਂਦਾ ਹੈ, ਫਿਰ ਮਾਤਾ ਦੇ ਗਰਭ ਤੋਂ ਇਸ ਸੰਸਾਰ ਦੇ ਵਿੱਚ ਆਉਂਦਾ ਹੈ, ਤਾਂ ਇਹਦੇ ਆਉਣ ਤੋਂ ਪਹਿਲਾਂ ਹੀ ਮਾਇਆ ਦੀ ਅਤੇ ਕਾਲ ਦੀ ਡਿਊਟੀ ਲਾਈ ਜਾਂਦੀ ਹੈ ਕਿ ਤੁਹਾਡੇ ਇਲਾਕੇ ਵਿੱਚ, ਸਾਡੇ ਇੱਥੋਂ, ਸਾਡੇ ਦੇਸ਼ ਦੇ ਵਿੱਚੋਂ, ਪਰਲੋਕ ਦੇ ਵਿੱਚੋਂ ਮਨ ਖੇਡਣ ਆ ਰਹੇ ਨੇ, ਤੁਸੀਂ ਇਹਨਾਂ ਨੂੰ ਸਹੂਲਤ ਦੇਣੀ ਹੈ। ਕਾਲ ਨੂੰ ਆਦੇਸ਼ ਕੀਤਾ ਜਾਂਦਾ ਸਾਡੇ ਆਉਣ ਤੋਂ ਪਹਿਲਾਂ। ਪਿਤਾ ਕਿਰਪਾਲ ਆਗਿਆ ਇਹ ਦੀਨੀ, ਬਾਰਕ ਮੁਖ ਮੰਗੇ ਸੋ ਦੇਣਾ। ਆਗਿਆ ਕੀਤੀ ਹੋਈ ਕਾਲ ਨੂੰ, ਮਾਇਆ ਨੂੰ, ਵੀ ਜੋ ਬੱਚਾ ਮੰਗਦਾ ਤੁਸੀਂ ਇਹਨੂੰ ਦੇਣਾ। ਤੇ ਮਨ ਜਿਹੜਾ ਉਹ ਜੋਤ ਸਰੂਪ ਹੈ, ਉਹ ਇਸ ਦੇਸ਼ ਵਿੱਚ ਨਹੀਂ ਬਣਿਆ, ਉਹ ਮਾਤਾ ਦੇ ਗਰਭ 'ਚ ਨਹੀਂ ਬਣਿਆ। ਮਨ ਜਿਹੜਾ ਹੈ ਉਹ ਸੱਚ ਦੇ ਵਿੱਚੋਂ ਉਹਨੂੰ ਪ੍ਰਗਟ ਕੀਤਾ ਗਿਆ। ਕਿਵੇਂ ਪ੍ਰਗਟ ਕੀਤਾ ਗੁਰਬਾਣੀ ਦੱਸਦੇ ਨੇ, ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਚ ਤੱਤ ਤੇ ਜਨਮਾ। ਪੰਜਾਂ ਤੱਤਾਂ ਤੋਂ ਉਹ ਜੋਤ ਬਣਾਈ ਗਈ ਹੈ। ਮਨ ਤੋਂ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਹ ਮਨ ਰੂਪੀ ਜੋਤ ਨੂੰ ਮਾਤਾ ਦੇ ਗਰਭ ਦੇ ਵਿੱਚ ਇੱਕ ਕੱਪੜਾ ਤਿਆਰ ਕੀਤਾ ਗਿਆ, ਸਰੀਰ ਤਿਆਰ ਕੀਤਾ, ਉਹਦੇ ਨਾਲ ਜੋੜ ਦਿੱਤਾ। ਮਾਇਆ ਤੇ ਕਾਲ ਨੂੰ ਹੁਕਮ ਕਰ ਦਿੱਤਾ ਵੀ ਜਦੋਂ ਬੱਚਾ ਆਏ ਤੁਸੀਂ ਇਹਨੂੰ ਪੂਰੀ ਸਹੂਲਤ ਦੇਣੀ ਹੈ ਉੱਥੇ। ਹੁਣ ਮਾਇਆ ਨੇ ਸਹੂਲਤ ਵਜੋਂ ਜਿਵੇਂ ਆਪਣਾ ਮਨ ਮਾਤਾ ਦੇ ਗਰਭ ਤੋਂ ਬਾਹਰ ਆਇਆ, ਸਹੂਲਤ ਵਜੋਂ ਮਾਤਾ ਪਿਤਾ ਦਾ ਲਾਡ ਲਡਾਇਆ, ਸਹੂਲਤ ਵਜੋਂ ਇੱਥੇ ਪਰਿਵਾਰ ਦਿੱਤਾ, ਸਹੂਲਤ ਵਜੋਂ ਇੱਥੇ ਇੱਕ ਦੁਨਿਆਵੀ ਰੂਪ ਵਿੱਚ ਰਹਿਣ ਲਈ ਘਰ ਦਿੱਤਾ, ਪੈਸਾ ਦਿੱਤਾ, ਸਹੂਲਤਾਂ ਦਿੱਤੀਆਂ, ਜਿੰਨਾ ਜਿੰਨਾ ਵੀ ਮਨ ਦੀ ਪਾਵਰ ਸੀ ਉਸ ਹਿਸਾਬ ਨਾਲ ਮਾਇਆ ਖਿਡਾਉਣ ਲੱਗੀ। ਪਰ ਹੁਣ ਕੀ ਹੋਇਆ ਵੀ ਜਿਸ ਘਰ ਦੇ ਵਿੱਚੋਂ ਆਏ ਉਹ ਘਰ ਤਾਂ ਭੁੱਲ ਗਏ, ਜਿੱਥੇ ਕੋਈ ਚੰਦ ਨਹੀਂ ਸੀ, ਕੋਈ ਸੂਰਜ ਨਹੀਂ ਸੀ, ਸਦਾ ਹੀ ਚਾਨਣ ਚੜ੍ਹਿਆ ਰਹਿੰਦਾ ਸੀ। ਜਿੱਥੇ ਕੋਈ ਦੁਨਿਆਵੀ ਭਾਸ਼ਾ ਹੀ ਨਹੀਂ ਸੀ, ਅਨਹਦ ਬਾਣੀ ਦਾ ਹਮੇਸ਼ਾ ਅੰਦਰਲੇ ਪਾਸੇ ਪ੍ਰਗਾਸ ਹੀ ਪ੍ਰਗਾਸ ਸੀ, ਉਹ ਭੁੱਲ ਗਏ। ਤੇ ਇਹ ਦੁਨਿਆਵੀ ਘਰ ਦੇ ਵਿੱਚ ਪਿਆਰ ਪਾ ਲਿਆ, ਜਿੱਥੇ ਦੁਬਿਧਾ ਚੱਲਦੀ ਹੈ, ਨਿੰਦਿਆ ਚੱਲਦੀ ਹੈ, ਜਿੱਥੇ ਹਵਾ ਦਾ ਖੇਡ ਚੱਲਦਾ ਪਿਆ, ਜਿੱਥੇ ਸਾਰੀ ਪੌਣ ਪਾਣੀ ਬਸੰਤਰ ਹੈ, ਵਾਧ ਘਾਟ ਹੈ, ਦੁੱਖ ਸੁੱਖ ਹੈ, ਜਨਮ ਮਰਨਾ, ਇਹ ਤੇ ਪਿਆਰ ਪਾ ਲਿਆ। ਆਪ ਦਾ ਮੂਲ ਭੁੱਲ ਗਏ, ਉਹ ਪ੍ਰੇਮ ਦਾ ਮਾਰਗ, ਉਹ ਨਾਮ ਦਾ ਮਾਰਗ ਭੁੱਲ ਗਏ। ਤੇ ਮਹਾਰਾਜ ਕਹਿਣ ਲੱਗੇ, ਪੰਥਾ ਪ੍ਰੇਮ ਨਾ ਜਾਣਈ ਭੂਲੀ ਫਿਰੈ ਗੁਆਰ। ਗੁਆਰ ਹੋ ਗਿਆ, ਭੁੱਲ ਗਿਆ। ਇੱਥੋਂ ਹੀ ਬਸ ਖੇਡ ਸ਼ੁਰੂ ਹੋਈ। ਮਹਾਰਾਜ ਨੇ ਇਸ ਸੰਸਾਰ ਵਿੱਚ ਭੇਜਿਆ, ਭੁਆਲੀ ਦੇ ਦਿੱਤੀ ਤੇ ਸਾਨੂੰ ਪਿਛੋਕੜ ਯਾਦ ਨਾ ਰਿਹਾ ਤੇ ਸੰਸਾਰ ਦੀ ਮਾਇਆ ਦੇ ਨਾਲ ਇੱਕ ਚਿੱਤ ਹੋ ਕੇ ਜੁੜ ਗਏ। ਦੀ ਭੁਆਰੀ ਪੁਰਖ ਵਿਧਾਤੇ ਬਹੁਰ ਬਹੁਰ ਜਨਮਾਂਦੇ, ਜਨਮ ਮਰਨ ਚੱਲਣ ਲੱਗਾ, ਖੇਡ ਉਹਨਾਂ ਦੀ ਆਪ ਦੀ।
ਜਦੋਂ ਮਨ ਜਨਮ ਦੇ ਵਿੱਚ ਆਇਆ ਤਾਂ ਇਸ ਨੂੰ ਇਸ ਤਰ੍ਹਾਂ ਖੇਡ ਨੂੰ ਦੇਖਦੇ ਨੇ, ਇਹਨੂੰ ਦੇਖਦੇ ਨੇ ਕਿ ਕਿੰਨਾ ਕੁ ਵੈਰਾਗ ਕਰਦਾ ਵੀ ਮੇਰੇ ਤੋਂ ਭੁੱਲਿਆ ਹੋਇਆ। ਜਿਵੇਂ ਮੇਲੇ ਦੇ ਵਿੱਚ ਪਿਤਾ ਬੱਚੇ ਨੂੰ ਲੈ ਜਾਏ ਘੁਮਾਉਣ, ਤੇ ਜਿੱਥੇ ਕੁ ਬਾਜੀਆਂ ਖਿਡੌਣੇ ਆ ਉੱਥੇ ਕੁ ਬੱਚੇ ਨੂੰ ਛੱਡ ਕੇ ਆਪ ਓਹਲੇ ਹੋ ਜਾ, ਬੱਚੇ ਨੂੰ ਪਤਾ ਨਾ ਲੱਗੇ, ਤੇ ਦੇਖਦਾ ਹੈ ਦੂਰ ਖੜ੍ਹ ਕੇ ਵੀ ਕਿੰਨਾ ਕੁ ਵੈਰਾਗ ਕਰਦਾ ਹੈ। ਵੈਰਾਗ ਵੀ ਕਰਦਾ ਕਿ ਮੇਲੇ ਦੇ ਲਾਲਚੀ ਲੱਗ ਗਿਆ। ਤੇ ਹੁਣ ਬੱਚਾ ਜਿਹੜਾ ਉਹਨੂੰ ਜਦੋਂ ਇੱਥੇ ਛੱਡਿਆ, ਉਹਨੇ ਇੰਨਾ ਪਿਆਰ ਪਾ ਲਿਆ ਮਾਤਾ ਪਿਤਾ ਦੇ ਨਾਲ, ਇੰਨਾ ਪਿਆਰ ਪਾ ਲਿਆ ਇੱਥੋਂ ਦੇ ਰਿਜ਼ਕ ਨਾਲ, ਉਹ ਕਹਿੰਦਾ ਵੀ ਸਭ ਕੁਛ ਹੀ ਇਹ ਹੈ। ਹੁਣ ਇਹ ਪਤਾ ਨਹੀਂ ਵੀ ਥੋੜ੍ਹੇ ਸਮੇਂ ਲਈ ਖੇਡਣ ਲਈ ਭੇਜਿਆ। ਜਿਵੇਂ ਆਪਾਂ ਇੱਥੋਂ ਬੱਚਿਆਂ ਨੂੰ ਪੈਸੇ ਧੇਲੇ ਦੇ ਕੇ ਸਾਰਾ ਉਹਨਾਂ ਦਾ ਨਾਲ ਵੀ ਉੱਥੋਂ ਦੀਆਂ ਸੇਵਿੰਗਸ ਦੇ ਕੇ ਆਪਾਂ ਅਮਰੀਕਾ ਕੈਨੇਡਾ ਭੇਜ ਦਿੰਦੇ ਹਾਂ ਵੀ ਪੰਜ ਸੱਤ ਸਾਲ ਕਮਾ ਕੇ ਇੱਥੇ ਆ ਜਾ ਜੇ, ਆਪਣਾ ਆਰਥਿਕ ਤੌਰ 'ਤੇ ਆਪਾਂ ਵਧੀਆ ਅਮੀਰ ਹੋ ਜਾਂਗੇ। ਉਹ ਜਦੋਂ ਇੱਥੋਂ ਜਾਂਦੇ ਆ, ਉੱਥੋਂ ਦਾ ਮਾਹੌਲ ਦੇਖਦੇ ਆ, ਉਹ ਮਾਹੌਲ ਕਹਿੰਦੇ ਇਹ ਤਾਂ ਬਹੁਤ ਕਦੇ ਪਹਿਲੋਂ ਦੇਖਿਆ ਹੀ ਨਹੀਂ ਗਾ, ਇਹੋ ਜਿਹੀਆਂ ਗੱਡੀਆਂ, ਇਹੋ ਜਿਹੇ ਰੰਗ, ਇਹੋ ਜਿਹੀਆਂ ਕਾਰਾਂ, ਇਹੋ ਜਿਹਾ ਖੇਡ। ਉਹ ਆਂਹਦੇ ਹੁਣ ਨਹੀਂ ਆਉਂਦੇ ਅਸੀਂ। ਪਿਤਾ ਪਿੱਛੋਂ ਵੈਰਾਗ ਕਰਦਾ ਵੀ ਭੇਜਿਆ ਤੁਹਾਨੂੰ ਥੋੜ੍ਹੇ ਸਮੇਂ ਲਈ ਹੀ, ਪੰਜ ਸੱਤ ਸਾਲ ਦਾ ਵੀਜ਼ਾ ਲਵਾ ਕੇ ਦਿੱਤਾ, ਵਾਪਸ ਆਓ। ਉਹ ਆਂਹਦੇ ਆਉਂਦੇ ਨਹੀਂ। ਆਂਹਦੇ ਉੱਥੇ ਧੰਨ ਕਿਵੇਂ ਮਿਲੇਗਾ? ਆਂਹਦਾ ਆਪੇ ਕਮਾ ਲਾਂਗੇ, ਕੋਈ ਗੱਲ ਨਹੀਂ। ਭੁੱਲ ਗਏ, ਪਿਤਾ ਮਾਤਾ ਵੈਰਾਗ ਕਰਨ ਲੱਗੇ। ਹੁਣ ਉੱਥੇ ਜਿਹੜਾ ਪਿਤਾ ਮਾਤਾ ਤੋਂ ਹੁਕਮ ਤੋਂ ਆਕੀ ਹੋ ਗਿਆ ਵੀ ਮੈਂ ਤਾਂ ਆਉਂਦਾ ਹੀ ਨਹੀਂ, ਉੱਥੇ ਪਤਾ ਨਹੀਂ ਕਿੰਨਾਂ ਦੇ ਵੱਸ ਪਿਆ, ਕਿੰਨਾਂ ਦੇ ਨਹੀਂ ਪਿਆ, ਕਦੇ ਸਜ਼ਾਵਾਂ ਭੁਗਤਦਾ, ਕਦੇ ਨਸ਼ੇ ਕਰਦਾ, ਕਦੇ ਉੱਥੋਂ ਦੇ ਹੁਣ ਕੋਈ ਵਾਲੀ ਵਾਰਸ ਨਹੀਂ। ਇਸੇ ਤਰ੍ਹਾਂ ਦੁਨੀਆ ਦੇ ਵਿੱਚ ਮਨ ਆਇਆ, ਆਪ ਦਾ ਜਿਹੜਾ ਹੁਕਮ ਸੀ ਜਿਹੜੀ ਸਾਡੀ ਦੇਹੀ ਦੇ ਵਿੱਚ ਚੱਲਦਾ ਪਿਆ ਹੈ, ਉਹ ਨਾਮ ਰੂਪੀ ਅਨਹਦ ਹੁਕਮ ਨੂੰ, ਨਾਮ ਨੂੰ ਛੱਡ ਗਿਆ ਤੇ ਸਿੱਧਾ ਫੁਰਨਿਆਂ ਦੇ ਨਾਲ ਜੁੜ ਗਿਆ। ਹੁਣ ਜਦੋਂ ਕਾਲ ਦੇਖਦਾ ਹੈ ਵੀ ਇਹ ਨਾਮ ਦੇ ਵਿੱਚੋਂ ਪ੍ਰਗਟ ਇਹਨੂੰ ਕੀਤਾ ਹੈ, ਸੱਚਖੰਡ ਚੋਂ ਇਹਨੂੰ ਪ੍ਰਗਟ ਕੀਤਾ ਹੈ, ਮੇਰੇ ਦੇਸ਼ 'ਚ ਖੇਡਣ ਆਇਆ ਹੋਇਆ, ਪਰ ਇਹ ਖੇਡ 'ਚ ਇੰਨਾ ਮਸਤ ਹੋ ਗਿਆ, ਇਹ ਨਾਮ ਭੁੱਲ ਗਿਆ। ਤੇ ਉਹ ਇਹਨੂੰ ਦੇਖਦੇ ਨੇ, ਚੈੱਕ ਕਰਕੇ, ਬਚਨ ਕਰਕੇ ਦੇਖਦੇ ਨੇ, ਅੰਤਰਗਤ ਇਹਨੂੰ ਪੁੱਛਦੇ ਆ ਵੀ ਤੂੰ ਕੌਣ ਆ, ਕਿੱਥੋਂ ਆਇਆ? ਇਹ ਪਿਛੋਕੜ ਭੁੱਲ ਗਿਆ ਵੀ ਕਿਹੜੀਆਂ ਜੂਨਾਂ ਚੋਂ ਆਇਆ, ਕਿਹੜੇ ਵਕਤਾਂ ਨਾਲ ਮੈਨੂੰ ਇੱਥੇ ਭੇਜਿਆ, ਉਹਦੇ ਜਾਣਾ ਕਿੱਥੇ ਹੈ, ਇਹ ਭੁੱਲ ਗਿਆ। ਅੰਦਰੋਂ ਸਾਰਾ ਬ੍ਰਹਮ ਗਿਆਨ ਭੁੱਲ ਗਿਆ। ਅੰਦਰੋਂ ਸਵਾਲ ਪੁੱਛ ਕੇ ਦੇਖਦੇ ਆ, ਸਾਡੇ ਅੰਦਰੋਂ ਬੋਲਦੇ ਆ, ਆਪਾਂ ਨੂੰ ਪਤਾ ਨਹੀਂ, ਭੁੱਲ ਗਿਆ ਆਪਾਂ ਵੀ ਕਿੱਥੋਂ ਆਏ ਆ, ਕੀ ਕਰਨਾ ਆ। ਇੱਥੇ ਦੁਨੀਆ ਨੂੰ ਪੁੱਛਦੇ ਫਿਰਦੇ ਨੇ, ਮੈਨੂੰ ਲੱਗਦਾ ਹੈ ਜੀ ਆਪਾਂ ਇੱਥੇ ਕੀ ਕਰਦੇ ਆ, ਸਵੇਰੇ ਸ਼ਾਮ ਇਹ ਕੀ ਹੈ, ਸਵੇਰੇ ਖਾ ਲਿਆ, ਸ਼ਾਮ ਨੂੰ ਸੌਂ ਗਏ, ਇਹ ਕੀ, ਦੂਜਿਆਂ ਨੂੰ ਪੁੱਛਦੇ ਨੇ, ਆਪ ਭੁੱਲ ਗਏ। ਉਹ ਆਂਹਦੇ ਜਦੋਂ ਇਹ ਭੁੱਲ ਹੀ ਗਿਆ, ਹੁਣ ਇਹ ਆਪਣੇ ਵੱਸ ਹੈ, ਮਾਲਕ ਨੇ ਤਾਂ ਕਿਹਾ ਸੀ ਵੀ ਹੁਕਮ 'ਚ ਚੱਲੇਗਾ, ਇਹਨੂੰ ਮਾਣ ਦੇਣਾ, ਨਾ ਮੈਨੂੰ ਯਾਦ ਨਹੀਂ। ਉਹਨਾਂ ਦਰ ਬੰਦ ਕਰ ਦਿੱਤਾ।
ਦੋਹਾਂ ਸਿਰਿਆਂ ਕਾ ਆਪ ਸੁਆਮੀ ਖੇਲੈ ਵਿਗਸੈ ਅੰਤਰ। ਇੱਕ ਆਹ ਦਰ ਹੈ, ਇੱਕ ਨਾਭ ਦੇ ਕੋਲ ਦਰ ਹੈ। ਇੱਥੋਂ ਦਰ ਖੁੱਲਿਆ ਰਵੇ ਤੇ ਆਪਾਂ ਨੂੰ ਸ਼ਬਦ ਸੁਣਦਾ ਰਹਿੰਦਾ। ਜਿਹੜਾ ਕਿਹਾ ਨਾ ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਈ ਜੀਓ, ਉਹ ਨਾਮ ਦੀ ਆਵਾਜ਼ ਸੁਣਦੀ ਰਹਿੰਦੀ ਹੈ, ਕਾਲ ਸਾਨੂੰ ਫੜਦਾ ਨਹੀਂ, ਕਿਉਂਕਿ ਉਹ ਰੱਖਿਆ ਚੱਕਰ ਬਣਾਉਂਦਾ ਹੈ। ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ ਜਮ ਲਜਾਏ ਕਰ। ਉਹ ਜਮ ਪਿੱਛੇ ਰਹਿੰਦੇ ਆ। ਹੁਣ ਜਦੋਂ ਨਾਮ ਸੁਣਦਾ ਨਹੀਂ ਤੇ ਉਹ ਫਿਰ ਇਹਨੂੰ ਹੌਲੀ ਹੌਲੀ ਸਹੂਲਤਾਂ ਇਹਦੀਆਂ ਖਿੱਚਣ ਲੱਗ ਜਾਂਦੇ ਆ, ਦੁਬਿਧਾ ਪਾਉਣ ਲੱਗ ਜਾਂਦੇ ਆ। ਹੁਣ ਇੱਥੇ ਜਨਮ ਮਰਨ ਸ਼ੁਰੂ ਹੋ ਗਿਆ ਤੇ ਫਿਰ ਕੀ ਬਚਨ ਕੀਤਾ? ਸਾਚੀ ਲਿਵ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੇ ਬਾਝੋਂ ਕਿਆ ਕਰੇ ਵਿਚਾਰੀਆ। ਹੁਣ ਲਿਵ ਟੁੱਟ ਗਈ ਤੇ ਜਿਹੜਾ ਕਾਲ ਬੜਾ ਮਾਣ ਦਿੰਦਾ ਸੀ, ਅਠਾਰਾਂ ਸਿੱਧੀਆਂ ਰਿੱਧੀਆਂ ਨਿਧੀਆਂ ਦਰ ਤੇ ਲੈ ਕੇ ਖੜਾ ਰਹਿੰਦਾ ਸੀ ਵੀ ਮਨ ਰਾਜਾ ਹੁਕਮ ਕਰੇਗਾ, ਉਹਨੇ ਮਾਣ ਪਿੱਛੇ ਢਾਲਿਆ ਤੇ ਨਿਮਾਣਾ ਕਰ ਦਿੱਤਾ ਇਹਨੂੰ। ਕਿਉਂ? ਸੱਚੇ ਨਾਲੋਂ ਲਿਵ ਟੁੱਟ ਗਈ ਸਾਡੀ। ਉਹ ਲਿਵ ਦੇ ਵਿੱਚ ਹੀ ਸਾਨੂੰ ਨਾਮ ਦਾ ਹੁਕਮ ਦੇ ਕੇ ਭੇਜਿਆ ਸੀ, ਸੰਸਾਰ ਵਿੱਚ ਜਿੰਨਾ ਮਰਜ਼ੀ ਖੇਡਿਓ ਪਰ ਇਹ ਸ਼ਬਦ ਦੇ ਦਾਇਰੇ ਵਿੱਚ ਰਹਿਣਾ ਹੈ, ਸ਼ਬਦ ਨੂੰ ਸੁਣਦੇ ਰਹਿਣਾ ਹੈ, ਤੁਹਾਡੀ ਕਾਲ ਪੂਰੀ ਸੇਵਾ ਕਰੇਗਾ, ਹੱਥ ਜੋੜ ਕੇ ਸੇਵਾ ਕਰੇਗਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੇ ਸਦਾ ਵਸਾਏ। ਆਪਾਂ ਹਰੀ ਤੋਂ ਬੇਮੁਖ ਹੋ ਗਏ, ਹੁਣ ਜੋਤ ਸਾਹਮਣੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਜਿੰਮੀ ਜਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਬਾਢ ਹੈ ਨਾ ਘਾਟ ਹੈ, ਨਾ ਬਾਢ ਘਾਟ ਹੋਤ ਹੈ। ਸਾਹਮਣੇ ਜੋਤ ਹੈ, ਸਦਾ ਇੱਥੇ ਨਾਮ ਦੀ ਆਵਾਜ਼ ਚੱਲਦੀ ਪਈ ਹੈ। ਭੁੱਲ ਗਿਆ ਸਭ, ਇਹ ਕੀ ਹੈ ਕੀ ਨਹੀਂ। ਦੂਜਿਆਂ ਨੂੰ ਕਹਿੰਦਾ ਪਤਾ ਨਹੀਂ ਕੰਨਾਂ 'ਚ ਕੀ ਵੱਜਦਾ, ਮੇਰੇ ਤਾਂ ਖਰਾਬੀ ਹੈਗੀ ਕੰਨਾਂ 'ਚ, ਭੁੱਲ ਗਿਆ। ਇਹੀ ਆਵਾਜ਼ ਦੁਆਰਾ ਇਹਨੂੰ ਸੰਸਾਰ ਦੇ ਵਿੱਚੋਂ ਮਾਤਾ ਦੀ ਗਰਭ ਦੇ ਵਿੱਚ ਅਗਣ 'ਚ ਬਚਾਇਆ, ਆਵਾਜ਼ ਵਿੱਚ ਧਿਆਨ ਰੱਖਿਆ, ਇਹ ਨਾਮ ਚੱਲਦਾ ਰਿਹਾ। ਮਾਤ ਗਰਭ ਮੈਂ ਆਪਣ ਸਿਮਰਨ ਦੇ, ਜਿਹੜਾ ਉਹਦਾ ਆਪ ਦਾ ਸਿਮਰਨ ਹੈ ਨਾਦ ਦਾ, ਉਹ ਦਿੱਤਾ ਤੇ ਉੱਥੇ ਬਚਾ ਲਿਆ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਇਹ ਭੁੱਲ ਗਿਆ ਵੀ ਕਿਹੜੇ ਸਿਮਰਨ ਦੁਆਰਾ, ਜਦੋਂ ਮੇਰਾ ਮਾਤਾ ਦੇ ਗਰਭ ਦੇ ਵਿੱਚ ਮੁਖ ਵੀ ਨਹੀਂ ਸੀ ਬਣਿਆ, ਪਰ ਮੇਰਾ ਕਲਬੂਤ ਜਿੰਦਾ ਸੀ। ਕਿਉਂਕਿ ਤੁਹਾਨੂੰ ਪਤਾ ਹੋਵੇ ਜਦੋਂ ਮਾਤਾ ਦੇ ਗਰਭ ਦੇ ਵਿੱਚ ਸਾਡੀ ਦੇਹੀ ਬਣਦੀ ਹੈ, ਸਭ ਤੋਂ ਪਹਿਲਾਂ ਰੀੜ੍ਹ ਦੀ ਹੱਡੀ ਦਾ ਥੱਲੜਾ ਪਾਸਾ ਇੱਥੋਂ ਸ਼ੁਰੂ ਕੀਤੀ ਜਾਂਦੀ ਸਾਡੀ ਦੇਹੀ। ਹੁਣ ਜਦੋਂ ਮੂੰਹ ਹੀ ਨਹੀਂ ਸੀ ਬਣਿਆ ਉਦੋਂ ਵੀ ਬਚਿਆ ਹੋਇਆ ਸੀ। ਆਪਾਂ ਆਖੀਏ ਵੀ ਉੱਥੇ ਤਾਂ ਨਾਮ ਜਪਦਾ ਜੀ, ਤੇ ਜਦੋਂ ਮੂੰਹ ਤਾਂ ਬਣਿਆ ਕਿਤੇ ਦੂਜੇ ਤੀਜੇ ਮਹੀਨੇ ਜਾ ਕੇ, ਤੇ ਪਹਿਲੋਂ ਕੌਣ ਜਪਦਾ ਸੀ? ਰੀੜ੍ਹ ਦੀ ਹੱਡੀ ਜਪਦੀ ਸੀ? ਨਹੀਂ। ਫਿਰ ਕਿਹੜਾ ਸਿਮਰਨ ਉੱਥੇ ਕਰਦਾ ਹੈ ਜਿਹਦੇ ਨਾਲ ਇਹ ਬਚਿਆ ਰਹਿੰਦਾ ਹੈ? ਮਾਤਾ ਦੇ ਗਰਭ ਦੀ ਅੱਗ ਇਹਨੂੰ ਜੋ ਨਹੀਂ ਸਕਦੀ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਣ ਹਾਰੇ।
ਉਹੀ ਨਾਮ ਦਾ ਸਿਮਰਨ, ਮਨ ਦੀ ਇਕਾਗਰਤਾ, ਕਿਉਂਕਿ ਮਨ ਦੀ ਦੇਹੀ ਤਾਂ ਪਿੱਛੋਂ ਬਣ ਕੇ ਆ ਜਾਂਦੀ ਹੈ, ਅੱਗੇ ਸਰੀਰ ਦੀ ਦੇਹੀ ਬਣਦੀ ਹੈ। ਮਨ ਧਿਆਨ ਦੇ ਵਿੱਚ ਰਹਿੰਦਾ ਹੈ, ਸ਼ਬਦ ਸੁਣੀ ਜਾਂਦਾ ਹੈ, ਸਰੀਰ ਬਣੀ ਜਾਂਦਾ ਹੈ। ਜਦੋਂ ਸਰੀਰ ਬਣ ਕੇ ਤਿਆਰ ਹੋ ਗਿਆ, ਮਨ ਨੂੰ ਬਾਹਰ ਭੇਜ ਦਿੱਤਾ ਜਾਂਦਾ। ਓਨਾ ਚਿਰ ਟ੍ਰੇਨਿੰਗ ਦੇਈ ਜਾਂਦੇ ਨੇ ਉਹਨੂੰ ਮਾਤਾ ਦੇ ਗਰਭ 'ਚ। ਨੌ ਮਹੀਨੇ ਉਹਨੂੰ ਫਿਰ ਸਿਖਾਈ ਜਾਂਦੇ ਆ ਵੀ ਦੇਖ ਲਓ, ਇਸ ਤਰ੍ਹਾਂ ਆਹ ਤੁਹਾਡਾ ਕਰਮ ਹੈ, ਆਹ ਤੁਹਾਡੀ ਪੱਟੀ ਹੈ, ਆਹ ਤੁਹਾਡਾ ਇਸ ਤਰ੍ਹਾਂ ਹੈ। ਫਿਰ ਉੱਥੇ ਜਾ ਕੇ ਨੌ ਮਹੀਨੇ ਉਹਨੂੰ ਟ੍ਰੇਨਿੰਗ ਦੇਈ ਜਾਂਦੇ ਨੇ, ਨਾਲ ਸਰੀਰ ਤਿਆਰ ਕਰੀ ਜਾਂਦੇ ਆ ਸਾਨੂੰ। ਹੁਣ ਜਦੋਂ ਭੁੱਲਿਆ ਤੇ ਕਹਿੰਦੇ ਸਾਚੀ ਲਿਵ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੇ ਬਾਝੋਂ, ਕਿਆ ਕਰੇ ਵਿਚਾਰੀਆ, ਹੁਣ ਕੋਈ ਚਾਰਾ ਨਹੀਂ, ਜੋ ਮਰਜ਼ੀ ਮੰਗੀ ਜਾਏ। ਹੁਣ ਸੱਚ ਸਾਹਮਣੇ ਹੈ, ਨਾਦ ਵੀ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾਦ, ਨਾਦ ਦੀ ਆਵਾਜ਼ ਚੱਲਦੀ ਪਈ ਹੈ। ਪਰ ਹੁਣ ਕਰੇ ਕੀ? ਪਹਿਲਾਂ ਤਾਂ ਜੇ ਸਨਮੁਖ ਹੁੰਦਾ ਮਾਲਕ ਦੇ, ਜੇ ਸੰਸਾਰ 'ਚ ਕੋਈ ਵੀ ਦਿੱਕਤ ਆਉਂਦੀ, ਕੋਈ ਦੁੱਖ ਸੁੱਖ ਆਉਂਦਾ, ਕੋਈ ਆਉਂਦਾ, ਇਹਨੇ ਫਟ ਨਾਮ ਦੇ ਵਿੱਚ ਧਿਆਨ ਕਰਨਾ ਸੀ, ਮਾਲਕ ਨੂੰ ਸਨਮੁਖ ਹੋ ਕੇ ਬੇਨਤੀ ਕਰ ਲੈਣੀ ਸੀ ਵੀ ਮੈਨੂੰ ਆਹ ਦਿੱਕਤ ਆਉਂਦੀ ਹੈ ਜੀ। ਸਿਸਟਮ ਤਾਂ ਇਹੀ ਬਣਾਇਆ ਸੀ ਕੁਦਰਤ ਨੇ ਵੀ ਪਰਾਏ ਦੇਸ਼ ਵਿੱਚ ਖੇਡਣਾ ਹੈ, ਸਵਾਸਾਂ ਦਾ ਧਨ ਲੈ ਕੇ ਚੱਲੇ, ਉੱਥੇ ਕੋਈ ਵੀ ਦਿੱਕਤ ਆਏਗੀ ਆਪਦਾ ਦਰ ਖੋਲ੍ਹੋ, ਨੌ ਦਰਵਾਜ਼ੇ ਤੋਂ ਉੱਪਰ ਉੱਠੋ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਨਿਜ ਘਰ ਦੇ ਵਿੱਚ ਆਓ, ਉੱਥੇ ਗੱਲਬਾਤ ਕਰ ਲਓ, ਸ਼ੰਕਾ ਦੂਰ ਕਰ ਲਓ। ਤੇ ਜੇ ਸਾਰਾ ਠੀਕ ਚੱਲਦਾ ਬਸ ਆਪਦਾ ਹੁਕਮ 'ਚ ਰਵੋ, ਕਰਮ ਕਰੀ ਜਾਓ। ਸਿਸਟਮ ਤਾਂ ਕੁਦਰਤ ਨੇ ਇਹ ਬਣਾਇਆ ਸੀ। ਹੁਣ ਉਹ ਸਿਸਟਮ ਭੁੱਲ ਗਏ, ਨਾ ਇੱਥੇ ਸਾਨੂੰ ਕਿਸੇ ਨੇ ਯਾਦ ਕਰਾਇਆ, ਤੇ ਉਹ ਵਿਚਾਰਾਂ ਦੇ ਵਿੱਚ ਆ ਗਿਆ। ਹੁਣ ਵਿਚਾਰਾਂ ਵਿੱਚ ਜਦੋਂ ਆ ਗਿਆ ਤੇ ਭੁੱਲ ਗਿਆ ਪਿਛਲਾ, ਤੇ ਮੰਗਣ ਲੱਗੇ। ਹੁਣ ਫੁਰਨਿਆਂ ਦੇ ਵਿੱਚ ਕਿਆ ਕਰੇ ਵਿਚਾਰੀਆ ਤੁਧ ਬਾਝ ਸਮਰੱਥ ਕੋਈ ਨਹੀਂ। ਹੁਣ ਉਹਦੇ ਬਿਨਾਂ ਤਾਂ ਕੋਈ ਸਮਰੱਥ ਨਹੀਂ। ਤੇ ਵਿਚਾਰਾਂ ਦੇ ਵਿੱਚ ਆ ਕੇ ਜਿਹੜੀ ਮਾਲਕ ਨੇ ਪੂੰਜੀ ਇਹਨੂੰ ਪਾ ਕੇ ਦਿੱਤੀ ਹੋਈ ਹੈ, ਉਸ ਨੂੰ ਵੇਖ ਵੇਖ ਹੀ ਡਰੀ ਜਾਂਦਾ ਵੀ ਕਿਤੇ ਖੁਸੀ ਨਾ ਜਾਵੇ, ਕਿਤੇ ਘਟ ਹੀ ਨਾ ਜਾਵੇ, ਹੁਣ ਵਧੂਗੀ ਕਿਵੇਂ, ਹੁਣ ਤਾਂ ਦਸ ਲੱਖ ਤੱਕ ਹੀ ਆ, ਇਹ ਦਸ ਕਰੋੜ ਤੱਕ ਆ, ਇਹ ਵੱਧ ਕਿਵੇਂ ਹੋਊਗਾ, ਇੱਥੋਂ ਐ ਕਿਵੇਂ ਜਾਊਂ, ਉਹ ਕਿਵੇਂ ਜਾਊਂ। ਉਹ ਜਿਹੜਾ ਲਿਖ ਕੇ ਦਿੱਤਾ ਹੈ ਉਸੇ ਨੂੰ ਵੇਖ ਵੇਖ ਡਰੀ ਜਾਂਦਾ ਵੀ ਹੁਣ ਕੀ ਹੋਊ, ਇਹ ਇਹ ਪਤਾ ਨਹੀਂ ਵੀ ਇਹ ਕਿਵੇਂ ਕਿਸਮਤ ਬਣਦੀ ਹੈ। ਇੱਥੇ ਆ ਕੇ ਕਰੀ ਜਾਂਦਾ ਨਹੀਂ ਵੀ ਲਿਖੀਆਂ ਦਾ ਕਿਹਨੂੰ ਪਤਾ ਹੈ ਜੀ, ਕਿੱਥੋਂ ਪਤਾ ਨਹੀਂ ਬੰਦਾ ਆਇਆ, ਕਿੱਥੇ ਜਾਂਦਾ, ਇੱਥੇ ਹੀ ਸਵਰਗ ਨਰਕ ਹੈ, ਕਰਦੇ ਨਹੀਂ ਐਵੇਂ ਗੱਲਾਂ, ਉਹ ਭੁੱਲੇ ਹੋਏ ਮਨ ਆ ਸਾਰੇ। ਹੁਣ ਉਹ ਗੱਲਾਂ ਕਰੀ ਜਾਂਦਾ ਤੇ ਨਾਲ ਮੰਗੀ ਜਾਂਦਾ, ਨਾਲ ਰੋਈ ਜਾਂਦਾ ਵੀ ਮੇਰਾ ਆਹ ਖੁੱਟ ਗਿਆ ਜੀ। ਹੁਣ ਜੇ ਮਨ ਕੀ ਪੱਤਰੀ ਵਾਚਣੀ ਸੁਖੀ ਹੂੰ ਸੁਖਸਾਰ, ਜੇ ਮਨ ਦਾ ਪੱਤਰਾ ਨਾਲ ਪਤਾ ਹੋਵੇ ਵੀ ਸਾਡਾ ਕੀ ਲਿਖਿਆ ਹੈ, ਆਪਦੇ ਘਰ 'ਚ ਬੈਠਾਂਗੇ ਸਾਨੂੰ ਮਾਲਕ ਜਣਾਈ ਜਾਂਦਾ ਵੀ ਆਹ ਇੰਨੇ ਕੁ ਧੰਦਾ ਦਿੱਤਾ ਹੋਇਆ, ਇੰਨਾ ਕੁ ਬਜਟ ਹੈ ਤੁਹਾਡਾ, ਇਸੇ ਹਿਸਾਬ ਨਾਲ ਹੀ ਆਪਾਂ ਜਾਣਾ ਹੈਗਾ। ਵਾਧੂ ਦੇ ਇੱਥੇ ਮਾਇਆ ਦੇ ਵਿਚਾਰ ਨਹੀਂ ਲੈਣੇ, ਤੁਸੀਂ ਆਪਦਾ ਖੇਡ ਤੱਕ ਸੀਮਿਤ ਰਹੋ, ਖੇਡੋ, ਸ਼ਾਮ ਨੂੰ ਵਾਪਸ ਆ ਜਾਓ। ਹੁਣ ਉਹ ਪਤਾ ਨਹੀਂ ਹੈ, ਫਿਰ ਵੈਰਾਗ ਕਰੀ ਜਾਂਦਾ, ਤੁਧ ਬਾਝ ਸਮਰੱਥ ਕੋਈ ਨਹੀਂ, ਕਿਰਪਾ ਕਰ ਬਨਵਾਰੀਆ।
ਇਸ ਨੂੰ ਹੋਰ ਥਾਂ ਨਹੀਂ, ਹੋਰ ਕੋਈ ਦੂਜੀ ਜਗ੍ਹਾ ਨਹੀਂ। ਜਾਂਦਾ ਤਾਂ ਹੈ, ਕਦੇ ਦਰਗਾਹਾਂ ਤੇ ਜਾਂਦਾ, ਕਦੇ ਚਿਮਟੇ ਵਜਾਉਂਦਾ, ਕਦੇ ਉਹ ਲਾਉਂਦਾ ਚਿਰਾਗ ਬਾਲਦਾ, ਕਦੇ ਵੀਰਵਾਰ, ਕਦੇ ਸ਼ਨੀਵਾਰ, ਬਹੁਤ ਕੁਝ ਕਰਦਾ, ਕਦੇ ਵਾਸਤੂ ਵਾਲਿਆਂ ਕੋਲ ਚਲਿਆ ਗਿਆ, ਕਦੇ ਜੋਤਸ਼ੀਆਂ ਕੋਲ ਚਲਿਆ ਗਿਆ, ਪਰ ਗੱਲ ਬਣਦੀ ਨਹੀਂ। ਸਾਲ ਦੋ ਸਾਲ ਬੜੇ ਚਾਅ ਨਾਲ ਜਾਂਦਾ, ਫਿਰ ਪੈਸਾ ਪੂਸਾ ਖਰਾਬ ਕਰਕੇ ਆਉਂਦਾ, ਨਾ ਬਣੀ ਨਹੀਂ ਗੱਲ। ਕਿਉਂਕਿ ਬਾਣੀ ਨੇ ਕਹਿਤਾ ਇਸ ਨੂੰ ਹੋਰ ਥਾਂ ਨਹੀਂ, ਇਹਨੂੰ ਹੋਰ ਕੋਈ ਜਗ੍ਹਾ ਨਹੀਂ। ਸ਼ਬਦ ਲਾਗ ਸਵਾਰੀਆ, ਸ਼ਬਦ ਨਾਲ ਜੁੜੇਗਾ, ਅੰਦਰ ਜਾਏਗਾ, ਅੰਦਰੋਂ ਮੂਲ ਦੇ ਨਾਲ ਸਿੱਧਾ ਸੰਪਰਕ ਕਰ ਲੈ ਵੀ ਕੀ ਖੇਡ ਆ ਮੇਰੀ, ਉਥੋਂ ਜਵਾਬ ਮਿਲਿਆ ਤੇ ਆਪਦਾ ਹੁਕਮ 'ਚ ਚੱਲੇ ਬਸ। ਹੁਣ ਇਹ ਉਹਦੇ ਵਿੱਚ ਨਹੀਂ, ਫਿਰ ਇਹ ਕਦੇ ਸ਼ਰਾਬ ਪੀਣ ਲੱਗ ਗਿਆ, ਕਦੇ ਨਸ਼ੇ ਕਰਨ ਲੱਗ ਗਿਆ, ਕਦੇ ਪਰਿਵਾਰ ਨਾਲ ਝਗੜਾ ਪਾ ਲਿਆ, ਕਦੇ ਕਿਵੇਂ ਕਦੇ ਕਿਵੇਂ, ਇਹ ਫੁਰਨੇ ਲਈ ਜਾਂਦਾ। ਇਹ ਕਿਹਦੇ ਵਿੱਚ ਫਸ ਫਸ ਗਿਆ? ਤ੍ਰੈਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਨ ਵਿਦ ਤਰੀਏ ਰੇ, ਘੂਮਣ ਘੇਰ ਅਗਾਹ ਗਾਖਰੀ ਗੁਰ ਸ਼ਬਦੀ ਪਾਰ ਉਤਰੀਏ ਰੇ। ਘੁੰਮਣ ਘੇਰ ਚ ਫਸ ਗਿਆ। ਨਾਲ ਦਿਆਂ ਨੂੰ ਪੁੱਛਦਾ ਵੀ ਇੱਥੇ ਆਪਾਂ ਨੂੰ ਕੀ ਕਰਨਾ ਚਾਹੀਦਾ, ਉਹ ਵੀ ਨਾਮ ਤੋਂ ਟੁੱਟੇ ਨੇ, ਉਹ ਵੀ ਅਗਣ ਦੀ ਸਲਾਹ ਦਿੰਦੇ ਨੇ ਵੀ ਇਹਦੇ ਨਾਲ ਲੜਾਈ ਕਰ ਲੈ, ਇਹਦੇ ਨਾਲ ਆਹ ਕਰ ਲੈ। ਹੁਣ ਕਦੇ ਕਾਮ ਜ਼ੋਰ ਪਾਉਂਦਾ ਹੈ, ਮਾਇਆ ਸੋਹਣੀ ਲੱਗਣ ਲੱਗ ਜਾਂਦੀ ਹੈ, ਫਿਰ ਕ੍ਰੋਧ ਜ਼ੋਰ ਪਾਉਂਦਾ ਹੈ, ਲੋਭ ਪਾਉਂਦਾ ਹੈ, ਸਿੱਧਾ ਸਰੀਰ ਨੂੰ ਵਰਤਣ ਲੱਗ ਗਿਆ। ਹੁਣ ਜਦੋਂ ਸਰੀਰ ਦੇ ਵਿੱਚ ਦਿਨ ਰਾਤ ਫੁਰਨੇ ਲੈਂਦਾ ਹੈ, ਲੋਡ ਪਾਉਂਦਾ ਹੈ, ਸਰੀਰ ਛਿਜਣ ਲੱਗ ਗਿਆ। ਕਿਉਂਕਿ ਸਰੀਰ ਜਿੰਨੀ ਕੁ ਗ੍ਰੈਵਿਟੀ ਦਾ ਮਾਲਕ ਨੇ ਬਣਾਇਆ ਸੀ, ਜੇ ਹੁਕਮ ਵਿੱਚ ਚੱਲਦਾ ਸਰੀਰ ਉੱਪਰ ਕੋਈ ਲੋਡ ਨਹੀਂ ਸੀ ਆਉਣਾ, ਬਿਲਕੁਲ ਸਵਸਥ ਰਹਿੰਦਾ ਸਰੀਰ, ਮਾੜੀ ਮੋਟੀ ਕੋਈ ਕਮੀ ਪੇਸ਼ੀ ਮਾਲਕ ਕੱਢ ਦਿੰਦਾ। ਹੁਣ ਜਦੋਂ ਲੋਡ ਪਾਉਂਦਾ ਹੈ, ਜਿੰਨਾ ਕੰਮ ਸਰੀਰ ਤੋਂ ਕਰਾਉਣਾ ਹੈ ਉਸ ਤੋਂ ਵੱਧ ਕਰਾਈ ਜਾਂਦਾ। ਜੇ ਪੰਜ ਸੱਤ ਘੰਟਿਆਂ ਦੀ ਲੋੜ ਹੈ, ਚੌਦਾਂ ਚੌਦਾਂ ਘੰਟੇ ਲਾਈ ਜਾਂਦਾ। ਜਿੰਨਾ ਕੁ ਸੋਚਣ ਦੀ ਲੋੜ ਹੈ ਉਦੋਂ ਵੱਧ ਸੋਚੀ ਜਾਂਦਾ, ਸਰੀਰ ਛਿੱਜ ਗਿਆ। ਹੁਣ ਜਦੋਂ ਛਿੱਜ ਗਿਆ, ਕਹਿੰਦਾ ਸਰੀਰ ਮੇਰਾ ਸਾਥ ਨਹੀਂ ਦਿੰਦਾ। ਉਹ ਪੰਜ ਸਲਾਹ ਦਿੰਦੇ ਆ, ਕੋਈ ਭੋਰਾ ਖਾ ਪੀ ਲਿਆ ਕਰ, ਨਸ਼ੇ ਦੀ ਸਲਾਹ ਦਿੰਦੇ ਆ, ਨਾਲ ਦੇ ਸੰਜੋਗੀ ਕਹਿੰਦੇ ਆ ਵੀ ਨਸ਼ਾ ਕਰ ਲਿਆ ਕਰ। ਫਿਰ ਕੀ ਕਹਿੰਦਾ? ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ, ਮਨ ਅੰਧੇ ਕੋ ਮਿਲੇ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਫਿਰ ਉਹ ਖਸਮ ਨੂੰ ਵਿਸਾਰ ਕੇ ਜਿਹੜੇ ਰਸ ਭੋਗ ਕੀਤਾ ਹੈ, ਵਾਧੂ ਦੇ ਫੁਰਨੇ, ਵਾਧੂ ਦਾ ਕੰਮ ਕੀਤਾ, ਨਸ਼ੇ ਕੀਤੇ, ਉਹਨਾਂ ਨਾਲ ਰੋਗ ਲੱਗ ਜਾਂਦੇ ਨੇ। ਰੋਗ ਕਿਹਨੂੰ ਲੱਗਦੇ ਨੇ? ਆ ਸਰੀਰ ਨੂੰ। ਕਿਉਂਕਿ ਮਨ ਆਕੀ ਹੋਇਆ, ਮਨ ਨੇ ਇਸ ਸਰੀਰ ਨੂੰ ਚਲਾਉਣਾ ਹੈ। ਡਰਾਈਵਰ ਹੁਕਮ 'ਚ ਨਹੀਂ ਇਸ ਸਰੀਰ ਨੂੰ ਚਲਾਉਣ ਵਾਲਾ, ਉਹ ਆਕੀ ਹੋਇਆ, ਉਹ ਆਪਦੇ ਹਿਸਾਬ ਨਾਲ ਸਰੀਰ ਨੂੰ ਚਲਾਉਣ ਲੱਗਾ। ਕਿਸਮਤ ਕੁਸਮਤ ਦਾ ਉਸਨੂੰ ਕੁਛ ਨਹੀਂ ਪਤਾ, ਨਾ ਉਹਨੂੰ ਅੱਗੇ ਦਾ ਪਤਾ ਨਾ ਪਿੱਛੇ ਦਾ ਪਤਾ। ਉਹ ਤਾਂ ਐਂ ਹੀ ਕਹੀ ਜਾਂਦਾ ਵੀ ਇੱਥੇ ਹੀ ਸਵਰਗ ਨਰਕ ਆ, ਡਰਾਉਣ ਵਾਲਿਆਂ ਨੇ ਤੇ ਡਰਾਉਣਾ ਹੀ ਆ, ਬਸ ਇੱਥੇ ਹੀ ਠੀਕ ਆ। ਅੱਛਾ, ਜਿਹੜਾ ਸਾਡਾ ਜਿਵੇਂ ਮਾਲਕ ਨੇ ਲਿਖਿਆ ਸੀ ਉਹ ਸੰਸਾਰ ਦੇ ਵਿੱਚ ਆ ਕੇ ਸਾਨੂੰ ਭੁੱਲ ਨਾ ਜਾਏ। ਬੜੀ ਵੱਡੀ ਕਿਰਪਾ ਕੀਤੀ ਗੁਰੂ ਨਾਨਕ ਸਾਹਿਬ ਦੇ ਹੱਥ, ਕਹਿੰਦੇ ਉਹ ਤਾਂ ਭੁੱਲ ਜਾਂਦੇ ਨੇ ਜਾ ਕੇ, ਤੁਸੀਂ ਉੱਥੇ ਉਹਨਾਂ ਨੂੰ ਯਾਦ ਕਰਵਾ ਆਇਓ। ਉਹਨਾਂ ਨੇ ਆਪਦੇ ਜੀਵਨ 'ਚ ਪ੍ਰਚਾਰ ਵੀ ਕੀਤਾ, ਲਿਖ ਕੇ ਵੀ ਦੇ ਗਏ। ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਐਜ it is ਲਿਖਿਆ ਹੋਇਆ ਵੀ ਕਿਸ ਤਰ੍ਹਾਂ ਦਰਗਾਹ 'ਚੋਂ ਤੁਸੀਂ ਆਏ ਹੋ, ਕਿਵੇਂ ਵਾਪਸ ਜਾਣਾ, ਕੀ ਪੱਤਰੀ ਹੈ। ਬਾਣੀ ਕੋਲੋਂ ਪੰਜੇ ਦੂਤ ਆਉਣ ਨਹੀਂ ਦਿੰਦੇ।
ਜੇ ਬਾਣੀ ਪੜ੍ਹਾਂਗੇ, ਵਿਚਾਰਾਂਗੇ ਤਾਂ ਪਤਾ ਲੱਗ ਜਾਂਦਾ ਵੀ ਕਿਵੇਂ ਮਨੁੱਖ ਆਉਂਦਾ ਹੈ, ਕਿਵੇਂ ਮਨ ਬਣਦਾ ਹੈ, ਕਿਵੇਂ ਤਨ ਬਣਦਾ ਹੈ, ਫਿਰ ਕਿਵੇਂ ਕਿਸਮਤ ਬਣਦੀ ਹੈ, ਕਿਵੇਂ ਤਨ ਨਾਲ ਅਟੈਚ ਕੀਤਾ ਜਾਂਦਾ ਹੈ, ਕਿਵੇਂ ਸਵਾਸ ਸ਼ੁਰੂ ਹੁੰਦੇ ਆ, ਕਿਵੇਂ ਖੇਡਦਾ ਹੈ, ਕਿਵੇਂ ਪੰਜ ਵਿਚਾਰ ਦਿੰਦੇ ਆ, ਫਿਰ ਮਨ ਫਸਦਾ ਕਿੱਥੇ ਹੈ, ਦੂਤ ਸਾਡੇ ਉੱਤੇ ਲੋਡ ਕਿਉਂ ਪਾਉਂਦੇ ਆ, ਫੁਰਨੇ ਸਾਡੇ ਤੇ ਲੋਡ ਕਿਉਂ ਪਾਉਂਦੇ ਆ, ਬਚਾਅ ਕੀ ਆ। ਉਹ ਸਿਸਟਮ ਭੁੱਲਿਆ ਹੋਇਆ ਸਾਰਾ। ਸਿੱਧਾ ਹੀ ਆਇਆ, ਜਨਮ ਹੋਇਆ, ਉਹ ਜਿਹੜੇ ਉੱਪਰ ਸੰਜੋਗੀ ਖੜੇ ਆ ਉਹ ਕਹਿ ਦਿੰਦੇ ਨੇ ਮੈਂ ਤੇਰਾ ਪਿਤਾ, ਆਹ ਮਾਤਾ ਹੈ। ਬਸ ਦੋ ਚਾਰ ਸਾਲਾਂ ਨੂੰ ਜਦੋਂ ਉਹਨੂੰ ਸਮਝ ਆਉਣ ਲੱਗ ਗਈ, ਉਹਨੂੰ ਕਹਿਣ ਲੱਗ ਜਾਂਦੇ ਨੇ ਤੂੰ ਤਾਂ ਵੱਡਾ ਹੋ ਕੇ ਇੰਜੀਨੀਅਰ ਬਣੀ, ਤੂੰ ਤਾਂ ਵੱਡਾ ਹੋ ਕੇ ਡਾਕਟਰ ਬਣੀ। ਉਹਦੀ ਸੁਰਤ ਹੀ ਮੋੜ ਦਿੰਦੇ ਆ ਵੀ ਪਤਾ ਨਹੀਂ ਕਿੱਥੋਂ ਆਇਆ, ਕੀ ਹਿਸਾਬ ਆ, ਨਾ ਉਹਨਾਂ ਨੂੰ ਆਪਦਾ ਪਤਾ ਨਾ ਇਹਦਾ ਪਤਾ। ਐਸੇ ਐਸੇ ਫੁਰਨੇ ਦੇਣ ਲੱਗ ਜਾਂਦੇ ਆ। ਹੁਣ ਜੇ ਪੂਰੇ ਗੁਰੂ ਕੋਲ ਜਾਵੇ ਤਾਂ ਪੂਰਾ ਗੁਰੂ ਮੱਤ ਦਵੇ। ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਹੁਣ ਆਹ ਜਿਹੜੇ ਬਚਨ ਆ ਆਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਮੈਂ ਦੱਸਦਾ ਪਿਆ, ਪਰ ਬਹੁਤੇ ਤਾਂ ਇਹ ਕਹਿਣਗੇ ਵੀ ਆਨੰਦ ਸਾਹਿਬ ਵਿੱਚ ਇਹ ਵੀ ਲਿਖਿਆ ਹੋਇਆ, ਅਸੀਂ ਤਾਂ ਬਹੁਤ ਸਮਾਂ ਹੋ ਗਿਆ ਪੜ੍ਹਦੇ ਹਾਂ। ਹੁਣ ਜਦੋਂ ਇਸ ਤਰ੍ਹਾਂ ਚੱਲਣ ਲੱਗਾ, ਹੁਣ ਹੱਦ ਤੋਂ ਜ਼ਿਆਦਾ ਵਿਚਾਰ ਲੈ ਰਿਹਾ, ਓਨਾ ਸੋਚਣਾ ਨਹੀਂ ਚਾਹੀਦਾ ਜਿੰਨਾ ਸੋਚ ਰਿਹਾ, ਹੱਦ ਤੋਂ ਜ਼ਿਆਦਾ ਕੰਮ ਕਰਦਾ ਹੈ, ਹੱਦ ਤੋਂ ਜ਼ਿਆਦਾ ਫਿਕਰ ਕਰਦਾ ਹੈ। ਤੇ ਕਹਿੰਦੇ ਤਾਂ ਤਨ ਉੱਠ ਖਲੋਏ ਰੋਗ ਮਨ ਅੰਧੇ ਕੋ ਮਿਲੇ ਸਜ਼ਾ ਮਿਲਣ ਲੱਗ ਗਈ ਵੀ ਇਹ ਹੁਕਮ ਤੋਂ ਆਕੀ ਹੈ ਜੀ। ਕਾਲ ਬੜਾ ਖੁਸ਼ ਹੋ ਕੇ ਦਿੰਦਾ, ਜਿੰਨਾ ਮਾਲਕ ਨੇ ਇਹਨੂੰ ਕਿਹਾ ਸੀ ਉਦੋਂ ਵੱਧ ਸੋਚਦਾ ਪਿਆ, ਉਦੋਂ ਵੱਧ ਕਰਦਾ, ਸਜ਼ਾ ਦਿਓ। ਕਹਿੰਦੇ ਫਿਰ ਅੱਗੇ ਬਚਨ ਕੀ ਆਉਂਦਾ ਪਤਾ ਜੀ? ਕਹਿੰਦੇ ਵੈਦ ਨਾ ਭੋਲੇ ਦਾਰੂ ਲਾਏ। ਫਿਰ ਦੁਨਿਆਵੀ ਡਾਕਟਰਾਂ ਤੋਂ ਜਿੰਨੀ ਮਰਜ਼ੀ ਦਵਾਈ ਲਈ ਜਾਵੇ, ਦਵਾਈ ਲੱਗਣੀ ਨਹੀਂ। ਆਪਾਂ ਕਹਿੰਦੇ ਮੈਨੂੰ ਦਵਾਈ ਨਹੀਂ ਲੱਗਦੀ ਜੀ। ਮਹਾਰਾਜ ਕਹਿੰਦੇ ਹੱਦ ਤੋਂ ਵੱਧ ਵਿਚਾਰ ਲੈ ਰਹੇ ਹੋ, ਖਸਮ ਨੂੰ ਵਿਸਾਰ ਕੇ ਹੱਦ ਤੋਂ ਵੱਧ ਰਸ ਕਸ ਲੈ ਰਹੇ ਹੋ, ਉਹ ਲੋਡ ਪੈਂਦਾ ਪਾਪਾਂ ਦਾ। ਫਿਰ ਉਹ ਦਵਾਈਆਂ ਲੈਣ ਜਾਂਦੇ ਆ, ਉਹ ਡਾਕਟਰ ਕਹਿੰਦਾ ਵੀ ਆ ਆਪਣੇ ਕੋਲ ਹੈ, ਦੋ ਚਾਰ ਘੰਟੇ ਨੇ ਤੇਰੀ ਸ਼ੂਗਰ, ਤੇਰਾ ਬਲੱਡ, ਤੇਰਾ ਸਭ ਕੁਝ ਠੀਕ ਰੱਖਣਾ, ਫਿਰ ਦੂਜੀ ਵਾਰ ਜਦੋਂ ਤੜਫ ਜੀ ਲੱਗੇ ਦੁਬਾਰੇ ਲੈ ਲਈ। ਮਤਲਬ ਅੱਜ ਕਿੰਨੇ ਰੋਗ ਸਾਨੂੰ ਲੱਗੇ ਹੋਏ ਆ ਜਿਹਦੇ ਵਿੱਚ ਆਪਾਂ ਦਵਾਈ ਲੈਂਦੇ ਆ, ਉਹ ਰੋਗ ਨਹੀਂ ਠੀਕ ਹੁੰਦਾ, ਬਸ ਕੰਟਰੋਲ ਹੋ ਜਾਂਦਾ ਥੋੜੇ ਸਮੇਂ ਲਈ, ਉਹ ਨਸ਼ਾ ਲੱਗ ਗਿਆ। ਤੇ ਮਹਾਰਾਜ ਨੇ ਕਿਹਾ ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ, ਮਨ ਅੰਧੇ ਕੋ ਮਿਲੇ ਸਜਾਏ, ਵੈਦ ਨਾ ਭੋਲੇ। ਉਹ ਵੈਦਾਂ ਤੋਂ ਦਵਾਈ ਨਹੀਂ ਮਿਲਦੀ ਉਹਦੀ, ਲਈ ਜਾਂਦਾ, ਸਮਾਂ ਲੰਘਾਈ ਜਾਂਦਾ, ਨਾਲ ਰੋਲਾ ਪਾਈ ਜਾਂਦਾ, ਮੇਰੇ ਨਾਲ ਆਹ ਬਹੁਤ ਮਾੜਾ ਹੋ ਗਿਆ ਜੀ, ਉਹ ਕਿੱਥੇ ਬੜਾ ਪਾਠ ਕਰੀਦਾ, ਸਿਮਰਨ ਕਰੀਦਾ, ਆਹ ਨਹੀਂ ਹੋਇਆ, ਉਹ ਇੰਨੇ ਲਾਮੇ ਲਿਸਟ ਲੱਗ ਗਈ ਅੰਦਰ। ਇੰਨਾ ਜ਼ਿਆਦਾ ਬੇਹੁਕਮਾ ਹੋ ਜਾਂਦਾ, ਦੂਜਿਆਂ ਨੂੰ ਰੋਕਣ ਲੱਗ ਜਾਂਦਾ ਵੀ ਕੋਈ ਫਾਇਦਾ ਨਹੀਂ, ਇਹ ਓਨਾ ਕੁ ਹੀ ਭਗਤੀ ਕਰੋ, ਨਾ ਜਾਓ, ਨਾ ਗੁਰਦੁਆਰੇ ਜਾਓ, ਨਾ ਸਿਮਰਨ ਕਰੋ, ਆਪਦਾ ਕੰਮ ਕਰੋ। ਬੇਹੁਕਮਾ ਹੋ ਗਿਆ। ਇਸ ਤਰ੍ਹਾਂ ਕਰਦਿਆਂ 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 ਬੇਹੁਕਮਾ ਹੋਇਆ। ਮਾਲਕ ਫਿਰ ਕਿਰਪਾ ਕਰਦੇ ਆ, ਸ਼ਾਮ ਨੂੰ ਇਹਨੂੰ ਸਰੀਰ ਤੋਂ ਵੱਖਰਾ ਕਰ ਲੈਂਦੇ ਨੇ। ਦਿਨ ਤੇ ਰਾਤ ਕਰਕੇ ਤਾਂ ਹੀ ਖੇਡ ਖਿਡਾਈ ਹੈ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਡ ਆਏਗਾ, ਸਰੀਰ ਤੋਂ ਵੱਖਰਾ ਕਰ ਲੈਂਦੇ ਨੇ, ਇਹਨੂੰ ਸਹਿਜ ਵਿੱਚ ਬੁਲਾਉਂਦੇ ਆ, ਸੂਖਮ ਰੂਪ ਵਿੱਚ ਇਹਨੂੰ ਗੱਲ ਕਰਦੇ ਨੇ ਇਹਦੇ ਨਾਲ ਰੋਜ਼ ਦਾ ਰੋਜ਼ ਸਾਡੇ ਨਾਲ, ਨਿਤ ਨਿਤ ਜੀਅੜੇ ਸੰਭਾਲੀਆਂ, ਰੋਜ਼ ਸੰਭਾਲਦਾ।
ਪਰ ਹੁਣ ਉਹ ਜਿੱਥੇ ਜਾ ਕੇ ਗੱਲ ਹੁੰਦੀ ਹੈ ਉਹ ਸ਼ਬਦ ਲੋਕ ਹੈ, ਉੱਥੇ ਹਵਾ ਨਹੀਂ, ਉੱਥੇ ਆ ਦਿਮਾਗ ਆ ਨਹੀਂ ਹੈ, ਉਹ ਸੂਖਮ 'ਚ ਗੱਲ ਹੁੰਦੀ ਹੈ। ਇਹਨੂੰ ਸੰਭਾਲਦੇ ਆ, ਦੱਸਦੇ ਆ ਵੀ ਕੁਛ ਨਹੀਂ ਹੈ, ਉਹ ਝੂਠੀ ਖੇਡ ਆ। ਰਾਤ ਨੂੰ ਸੁੱਖ ਹੋ ਜਾਂਦਾ, ਇਹਨੂੰ ਇੰਨਾ ਸੁੱਖ ਦਿੰਦੇ ਆ ਵੀ ਸਭ ਭੁੱਲ ਜਾਏ। ਦੂਜੀ ਇਹ ਕਿਰਪਾ ਕਰਦੇ ਨੇ, ਇਸ ਰਾਤ ਨੂੰ ਜਦੋਂ ਇਹਨੂੰ ਸਹਿਜ 'ਚ ਬੁਲਾਉਂਦੇ ਨੇ, ਸਾਰਾ ਭੁਲਾ ਦਿੰਦੇ ਆ, ਦੋਸਤੀ ਦੁਸ਼ਮਣੀ, ਵਾਧਾ ਘਾਟਾ, ਵੀ ਕਿਸੇ ਤਰ੍ਹਾਂ ਇਹ ਮਾਇਆ ਛੱਡ ਜਾਏ। ਕਿਰਪਾ ਕਰਦੇ ਆ, ਪਰ ਇਹ ਖੇਡ ਬਣਾਈ ਆ। ਪਰ ਰਾਤ ਨੂੰ ਸਾਰੀ ਸੁਣ ਕੇ ਜਦੋਂ ਸਵੇਰੇ ਸਰੀਰ ਦੇ ਵਿੱਚ ਆਉਂਦਾ, ਉੱਥੇ ਫਿਰ ਜਦੋਂ ਹਵਾ ਚੱਲੀ ਫਿਰ ਪੌਣ ਦਾ ਖੇਡ, ਰਾਤ ਵਾਲੀ ਗੱਲ ਸਾਰੀ ਫਿਰ ਭੁੱਲ ਗਿਆ ਵੀ ਕੀ ਹੋਇਆ ਕੀ ਨਹੀਂ, ਫਿਰ ਚੱਲ ਪੈਂਦਾ। ਫਿਰ ਦੇਖਦਾ ਵੀ ਆ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨਾ ਕਮਾਇਆ, ਮੈਂ ਦੇਖੋ ਸਰੀਰ ਤੋਂ ਵੱਖਰਾ ਹੋ ਗਿਆ, ਇੱਕ ਰੁਪਈਆ ਨਹੀਂ ਨਾਲ ਜਾ ਸਕਿਆ, ਇੱਕ ਦਿਨ ਦਾ ਧਨ ਹੀ ਸ਼ਾਮ ਨੂੰ ਨਾਲ ਨਹੀਂ ਗਿਆ, ਇੱਕ ਦਿਨ ਦੀ ਦੁਸ਼ਮਣੀ ਵੀ ਸ਼ਾਮ ਨੂੰ ਭੁੱਲ ਗਈ, ਦੋਸਤੀ ਵੀ ਸ਼ਾਮ ਨੂੰ ਭੁੱਲ ਗਈ, ਤੇ ਸੰਜੋਗੀ ਨਾਲ ਬੈੱਡ ਤੇ ਸੁੱਤੇ ਆ, ਮੈਨੂੰ ਪਤਾ ਹੀ ਨਹੀਂ ਕਿੱਥੇ ਆ। ਤੇ ਇਸੇ ਤਰ੍ਹਾਂ ਮੈਨੂੰ ਇੱਕ ਦਿਨ ਪੱਕਾ ਹੀ ਕੱਢ ਲੈਣਾ, ਤੇ ਉਦੋਂ ਕੌਣ ਨਾਲ ਜਾਊਗਾ? ਫਿਰ ਨਹੀਂ ਸਮਝਦਾ। ਅੱਧੀ ਉਮਰ ਇਹਨੂੰ ਸੰਸਾਰ 'ਚ ਖੜਾਉਂਦੇ ਆ, ਅੱਧੀ ਰਾਤ ਦੇ ਵਿੱਚ ਇਹਨੂੰ ਵੱਖ ਕਰ ਦਿੰਦੇ ਆ ਸਰੀਰ ਤੋਂ, ਸਮਝਦਾ ਨਹੀਂ ਬਈ ਕੋਈ ਇਸ ਦੇਸ਼ ਤੋਂ ਵੱਖਰੀ ਦੁਨੀਆ ਵੀ ਹੈ, ਜਿੱਥੇ ਮੈਂ ਰਾਤ ਨੂੰ ਦਸ ਬਾਰਾਂ ਘੰਟੇ ਰਹਿਣਾ, ਉਹ ਇੱਕ ਵੱਖਰੀ ਦੁਨੀਆ, ਉਸੇ ਨੂੰ ਪਰਲੋਕ ਕਿਹਾ। ਉੱਥੇ ਹੀ ਤਾਂ ਜਾਣਾ ਆਪਾਂ ਸਾਰਿਆਂ ਨੇ। ਜਿਵੇਂ ਸ਼ਾਮ ਨੂੰ ਸਹਿ ਸੁਭਾਏ ਆਪਾਂ ਨੂੰ ਕੱਢ ਕੇ ਲੈ ਜਾਂਦੇ ਆ, ਆਪਾਂ ਨੂੰ ਤਾਂ ਆਪ ਨਿਕਲਣਾ ਨਹੀਂ ਆਉਂਦਾ, ਐਵੇਂ ਜਦੋਂ ਸਵਾਸ ਦਾ ਧਨ ਖਤਮ ਹੋ ਗਿਆ, ਅਗਲੇ ਆਪਣੇ ਆਪ ਲੈ ਜਾਣਗੇ। ਤੁਹਾਡੇ ਕਹਿਣ ਸੋਚਣ ਦੀ ਜੋ ਮਰਜ਼ੀ ਤੁਹਾਡਾ ਗਿਆਨ ਹੈ। ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੈ ਸਭ ਕੋਏ। ਚਾਰ ਯੁੱਗ ਤੋਂ ਤੂੰ ਚਾਲੀ ਯੁੱਗ ਉਮਰ ਹੋ ਗਈ ਤੇਰੀ, ਨੌ ਖੰਡਾਂ ਤੱਕ ਤੇਰਾ ਨਾਮ ਚੱਲ ਰਿਹਾ ਵੀ ਬਹੁਤ ਵੱਡੀ ਸੋਭਾ, ਇਸ ਤੋਂ ਵੱਡਾ ਪ੍ਰਧਾਨ ਜੀ ਕੋਈ ਨਹੀਂ ਹੈਗਾ। ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੈ ਸਭ ਕੋਈ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵੀ ਕੋਈ ਬਾਤ ਨਹੀਂ ਪੁੱਛਦਾ ਤਾਂ ਬਾਤ ਨਾ ਪੁੱਛੇ ਕਿ ਆਓ ਪ੍ਰਧਾਨ ਜੀ ਚੱਲੀਏ, ਬੜਾ ਸਮਾਂ ਹੋ ਗਿਆ, ਚਾਲੀ ਯੁੱਗ ਹੋ ਗਏ ਨੇ, ਸਰੀਰ ਚੋਂ ਤਾਂ ਕੱਢਣਾ ਅਗਲਿਆਂ ਨੇ। ਕੀ ਕਹਿੰਦੇ, ਕੀਟਾਂ ਅੰਦਰ ਕੀਟ ਧਰ, ਕੀੜੇ ਦੇ ਜ਼ਖਮਾਂ 'ਚ ਕੀੜਾ ਬਣਾ ਕੇ ਪੈਦਾ ਕਰ ਦਿੱਤਾ। ਨੌ ਖੰਡਾਂ ਤੱਕ ਸੋਭਾ ਸੀ, ਚਾਲੀ ਯੁੱਗ ਉਮਰ ਸੀ, ਸਾਰੇ ਹੀ ਉਹਦਾ ਨਾਮ ਜਪਦੇ ਸੀ, ਇਹਦੇ ਇਹਦੇ ਵਰਗਾ ਸਿਆਣਾ ਬੰਦਾ ਨਹੀਂ ਹੈ ਕੋਈ। ਹੁਣ ਜਪਜੀ ਸਾਹਿਬ ਦਾ ਕਥਨ ਆ, ਮੇਰਾ ਤਾਂ ਨਹੀਂ ਆ। ਤੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਜਿਹੜੇ ਕਹਿੰਦੇ ਇੱਥੇ ਹੀ ਸਵਰਗ ਨਰਕ ਆ, ਤੇ ਫਿਰ ਕਿੱਥੇ ਲੈ ਕੇ ਜਾਂਦੇ ਆ, ਕਿਹੜੀ ਕੀੜੇ ਦੀ ਜੂਨ ਕਿਵੇਂ ਮਿਲਦੀ ਆ? ਤਾਂ ਕਰਕੇ ਸਾਨੂੰ ਮਹਾਰਾਜ ਕਹਿੰਦੇ ਵੀ ਉਧਰੋਂ ਸਵਾਸਾਂ ਦਾ ਧਨ ਖਤਮ ਹੋ ਗਿਆ, ਇਹਨੂੰ ਸ਼ਬਦ ਦੀ ਸਮਝ ਨਹੀਂ ਆਈ, ਜਿਵੇਂ ਇਹਨੂੰ ਭੇਜਿਆ ਸੀ, ਜਿਵੇਂ ਮਾਤਾ ਦੇ ਗਰਭ ਤੇ ਅਟੈਚ ਕਰਿਆ, ਫਿਰ ਉਸ ਤੋਂ ਬਾਅਦ ਬਾਹਰ ਕੱਢਿਆ, ਫਿਰ ਰੋਜ਼ ਦਾ ਰੋਜ਼ ਸ਼ਾਮ ਨੂੰ ਵੱਖਰਾ ਕੀਤਾ, ਸਵੇਰੇ ਲਿਆਂਦਾ, ਫਿਰ ਵੱਖਰਾ ਕੀਤਾ, ਫਿਰ ਲਿਆਂਦਾ, ਇਹ ਸਾਰਾ ਪ੍ਰੋਸੈਸ ਸਮਝਿਆ ਨਹੀਂ। ਫਿਰ ਉੱਥੇ ਸਵਾਸਾਂ ਦਾ ਉਹੀ ਫਿਰ ਖੇਡ, ਕਿਆ ਤੂੰ ਖੱਟਿਆ ਕਹਾਂ ਗਵਾਇਆ, ਚਲੋ ਸਤਾਬ ਦੀਵਾਨ ਬੁਲਾਇਆ, ਹਰ ਫਰਮਾਨ ਦਰਗਾਹ ਕਾ ਆਇਆ। ਵੀ ਦੀਵਾਨ ਦੇ ਵਿੱਚੋਂ ਫਰਮਾਨ ਆਇਆ, ਚਲੋ ਜਿੰਨਾ ਖੱਟਿਆ ਕਿੱਥੇ ਕਿੱਥੇ ਤੁਸੀਂ ਸਵਾਸਾਂ ਦਾ ਧਨ ਜਮ੍ਹਾਂ ਕੀਤਾ, ਕਿੰਨਾ ਹਿਸਾਬ ਦਿਓ, ਚਲੋ ਜੀ। ਫਿਰ ਉੱਥੇ ਕਹਿੰਦੇ ਜਿਹੜਾ ਧਰਮਰਾਜ ਹੈ, ਜੋ ਇਹਦਾ ਮਨ ਦਾ ਵਿਧਾਨ ਚੱਲਦਾ ਹੈ, ਕਹਿੰਦੇ ਫਿਰ ਉੱਥੇ ਜਦੋਂ ਪਾਪੀ ਹੋ ਗਿਆ, ਫਿਰ ਕਹਿੰਦੇ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤਿਉ ਮਥੈ ਧਰਮ ਰਾਏ। ਕਰਰੋ ਧਰਮ ਰਾਇਆ, ਬੜਾ ਕਰੜਾ ਹੈ, ਉਹ ਫਿਰ ਇੱਕ ਵੀ ਨਹੀਂ ਮੰਨਦਾ ਇਹਦੀ ਦਲੀਲ। ਇਹ ਕਿੱਥੇ ਹੈ ਜਿਹੜੀ ਦੂਜੀ ਕੁਦਰਤ ਹੈ? ਇੱਕ ਤਾਂ ਦ੍ਰਿਸ਼ਟਮਾਨ ਕੁਦਰਤ ਹੈ ਜਿਹਨੂੰ ਆਪਾਂ ਵੇਖ ਰਹੇ ਹਾਂ, ਜਿਹਦੇ 'ਚ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਚਰਦੇ ਹਾਂ। ਤੇ ਮਹਾਰਾਜ ਕਹਿੰਦੇ ਦੋ ਕੁਦਰਤਾਂ ਆ, ਦੋਏ ਕੁਦਰਤ ਸਾਜੀਆਂ ਕਰ ਆਸਣ ਡਿਠੋ। ਉਹ ਦੂਜੀ ਦਾ ਭੇਤ ਨਹੀਂ ਆਇਆ, ਨਾ ਪੂਰੇ ਗੁਰੂ ਦਾ ਸੰਗ ਕੀਤਾ, ਨਾ ਗੁਰਬਾਣੀ ਨੂੰ ਪੜ੍ਹਿਆ, ਨਾ ਕਿਸੇ ਸੰਤ ਸਾਧ ਨੂੰ ਪੁੱਛਿਆ, ਸਿਰਫ ਦੁਨਿਆਵੀ ਖੇਲ ਤੱਕ ਸੀਮਤ ਰਹੇ। ਹੁਣ ਜਿਹੜਾ ਅਨਹਦ ਬਾਣੀ ਅੰਮ੍ਰਿਤ ਵਰਖਾ ਜਿਸ ਦੇ ਵਿੱਚੋਂ ਮੁਕਤੀ ਸੀ, ਜੋ ਗੁਰੂ ਨਾਨਕ ਦੇਵ ਨੇ ਸਮਝਾਇਆ, ਉਹ ਲਿਆ ਨਹੀਂ ਤੇ ਕਹਿੰਦੇ ਫਿਰ ਜੂਨਾਂ ਦੇ ਵਿੱਚ ਜਾਣਾ ਪਿਆ। ਇਸ ਕਰਕੇ ਸਾਡੇ ਉੱਪਰ ਤਰਸ ਕੀਤਾ ਹੈ, ਨਾਮੋ ਭੁੱਲੀ ਜੇ ਫਿਰਾਂ ਫਿਰ ਫਿਰ ਆਓ ਜਾਓ। ਹੁਣ ਨਾਮ ਤੋਂ ਤੁਸੀਂ ਭੁੱਲ ਜਾਂਦੇ ਹੋ, ਤੁਹਾਨੂੰ ਉਹ ਭੁੱਲਣ ਸਦਕਾ ਦੁਬਾਰਾ ਦੁਬਾਰਾ ਫਿਰ ਜਾ ਕੇ ਤੇ ਫਿਰ ਆਉਣਾ ਪੈਂਦਾ। ਨਾਮੋ ਭੁੱਲੀ ਜੇ ਫਿਰਾਂ ਫਿਰ ਫਿਰ ਆਓ ਜਾਓ। ਹੁਣ ਨਾਮ ਨੂੰ ਭੁੱਲਣਾ ਨਹੀਂ, ਇਸ ਕਰਕੇ ਉਹਨਾਂ ਨੇ ਇੰਨਾ ਪ੍ਰਚਾਰ ਕੀਤਾ ਵੀ ਇਹ ਕਿਤੇ ਭੁੱਲ ਨਾ ਜਾਣ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਉਹਨਾਂ ਨੇ ਸਾਡੀ ਹੀ ਭਾਸ਼ਾ ਦੇ ਵਿੱਚ ਸਾਨੂੰ ਨਾਮ ਦਾ ਭੇਤ ਲਿਖ ਕੇ ਦੇ ਦਿੱਤਾ ਵੀ ਕੀ ਨਾਮ ਹੈ, ਕਿਸ ਤਰ੍ਹਾਂ ਉਹ ਪ੍ਰਗਟ ਹੁੰਦਾ।